ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅਰਵਿੰਦ ਕੇਜਰੀਵਾਲ ਨੂੰ Power ਦੀ ਲਤ ਲੱਗ ਗਈ ਹੈ, Power ਤੋਂ ਬਿਨਾਂ ਨਹੀਂ ਰਹਿ ਸਕਦਾ। ਜਦੋਂ ਤੋਂ ਦਿੱਲੀ ਦੀ ਹਾਰ ਹੋਈ ਹੈ ਤੇ ਇੱਥੇ ਪੰਜਾਬ 'ਚ ਡੇਰੇ ਲਾ ਲਏ, ਨਾ ਸਿਰਫ ਡੇਰੇ ਲਾਏ, ਪੰਜਾਬ ਰਾਹੀਂ ਫਿਰ Power, Power ਤਾਂ ਹੈ ਹੀ ਹੈ। ਪੰਜਾਬ ਦੇ ਅਸਲ ਮੁੱਖ ਮੰਤਰੀ ਤਾਂ ਹੁਣ ਸਭ ਨੂੰ ਪਤਾ ਹੈ ਕੌਣ ਹੈ ਜਿਹੜਾ ਸੀਐਮ ਪੰਜਾਬ ਦਾ, ਇਹ ਤਾਂ ਹੁਣ ਦੱਸਣ ਦੀ ਲੋੜ ਨਹੀਂ। ਲੇਕਿਨ ਅਫੀਸ਼ੀਅਲ ਤੌਰ ਤੇ ਰਾਜ ਸਭਾ 'ਚ ਜਾਣ ਦੀ ਵੀ ਤਿਆਰੀ ਲੱਗਦਾ ਕਿ ਹੋ ਰਹੀ ਹੈ। ਜਿਸ ਤਰੀਕੇ ਨਾਲ ਲੁਧਿਆਣਾ ਜਾਂ ਪੰਜਾਬ ਦੇ ਵਿੱਚ ਡੇਰੇ ਲਾਏ ਹੋਏ ਨੇ ਅਰਵਿੰਦ ਕੇਜਰੀਵਾਲ ਨੇ, ਜਾਂ ਕੱਲ੍ਹ ਜਿਵੇਂ ਨਾਭੇ ਸੀ, ਪਟਿਆਲੇ ਸੀ, ਜਾਂ ਜਿਵੇਂ ਅੱਜ ਲਾਂਚ ਕਰਨਾ ਮੋਹਾਲੀ ਦੇ ਵਿੱਚ ਨਵਾਂ ਮਾਡਲ ਮਾਲ ਮਹਿਕਮੇ ਦਾ, ਕਿ ਮਾਲ ਮਹਿਕਮੇ ਚੋਂ ਕਰਪਸ਼ਨ ਖਤਮ ਕਰਨੀ ਹੈ। ਬਹੁਤ ਸਾਰੀਆਂ ਗੱਲਾਂ ਲੱਗਦੀਆਂ ਨੇ ਜੇ ਆਪਾਂ ਐਨਾਲਿਸਿਸ ਕਰੀਏ ਕਿ ਕੇਜਰੀਵਾਲ ਸਾਹਿਬ ਹੁਣ ਪੰਜਾਬ ਦੇ ਵਿੱਚ ਸਿੱਧੇ ਤੌਰ ਤੇ ਮੁੱਖ ਮੰਤਰੀ ਨਹੀਂ, ਅਸਿੱਧੇ ਤੌਰ ਤੇ ਤਾਂ ਉਹਨਾਂ ਦੀ ਉਹ ਚੱਲਦੀ ਹੈ। ਲੇਕਿਨ ਅੱਜ ਪਹਿਲਾਂ ਆਪਾਂ ਗੱਲ ਕਰ ਲਈਏ ਕਿ ਜਿਹੜਾ ਕੁਛ ਲੁਧਿਆਣੇ ਹੋਣਾ ਜਾਂ ਹੋਇਆ। ਲੁਧਿਆਣੇ ਦੇਖੋ, ਗੋਗੀ ਦੇ ਜਾਣ ਤੋਂ ਬਾਅਦ ਚਾਰ ਮਹੀਨੇ ਹੋ ਗਏ, ਜਿਹੜਾ ਲੁਧਿਆਣਾ ਵੈਸਟ ਦਾ ਐਮ ਐਲ ਏ, ਕਿਵੇਂ ਗੋਲੀ ਲੱਗੀ, ਸਰਕਾਰ ਆਪਣੀ ਹੈ, ਕੀ ਲੋੜ ਹੈ, ਉਹਦੀ ਬੀਵੀ ਨੂੰ ਪੇਡਾ ਦਾ ਚੇਅਰਪਰਸਨ ਬਣਾਤਾ, ਚਲੋ ਗੱਲ ਉੱਧਰੋਂ ਤਾਂ ਖਤਮ ਹੋ ਗਈ। ਤੇ ਉਹ ਤੋਂ ਬਾਅਦ ਉਹਨਾਂ ਨੇ ਜਿਹੜਾ ਹੈ ਸੰਜੀਵ ਅਰੋੜਾ ਨੂੰ ਲਿਆਂਦਾ ਰਾਜ ਸਭਾ ਦੇ ਮੈਂਬਰ ਨੂੰ। ਹੁਣ ਰਾਜ ਸਭਾ ਦਾ ਮੈਂਬਰ ਜਿੱਤੂਗਾ ਤੇ ਕਿਹਾ ਜਾਂਦਾ ਕਿ ਉਹਨੂੰ ਮੰਤਰੀ ਬਣਾਉਣਗੇ, ਤੇ ਮੰਤਰੀ ਬਣਾ ਕੇ ਜਿਹੜੀ ਰਾਜ ਸਭਾ ਦੀ ਸੀਟ ਖਾਲੀ ਹੋਊਗੀ, ਉਸ ਤੋਂ ਬਾਅਦ ਫਿਰ ਆਪਾਂ ਜਾਵਾਂਗੇ ਰਾਜ ਸਭਾ ਦੇ ਵਿੱਚ। ਇਹ ਕਿਆਸ ਰਾਈਆਂ ਨੇ ਸਿਆਸੀ ਪੰਡਤਾਂ ਵੱਲੋਂ। ਖੈਰ, ਹੁਣ ਰਸਤਾ ਖੁੱਲ੍ਹਦਾ ਜਾ ਰਿਹਾ ਕਿਉਂਕਿ ਜਿਹੜੀ ਐਲਾਨ ਹੋ ਗਿਆ ਕਿ ਉੱਨੀ ਨੂੰ ਵੋਟਾਂ ਪੈਣੀਆਂ ਨੇ ਲੁਧਿਆਣਾ ਪੱਛਮੀ ਤੇ ਔਰ ਤੇਈ ਨੂੰ ਨਤੀਜੇ ਆਉਣੇ ਨੇ। ਇਹ ਹੈ ਸਵੇਰੇ ਸੱਤ ਵਜੇ ਤੋਂ ਵੋਟਾਂ ਪੈਣਗੀਆਂ ਉੱਨੀ ਜੂਨ ਨੂੰ ਤੇ ਨਤੀਜੇ ਆਉਣਗੇ ਤੇਈ ਨੂੰ। ਸਾਰਾ ਐਲਾਨ ਆ ਗਿਆ ਵੀ ਚੋ- ਚੋਣਾਂ ਦਾ ਜਿਹੜਾ ਨੋਟੀਫਿਕੇਸ਼ਨ ਅੱਜ ਹੋ ਗਿਆ ਤੇ ਨਾਮਜ਼ਦਗੀਆਂ ਭਰਨ ਦੀ ਆਖਰੀ ਤਰੀਕ ਹੈ ਦੋ ਜੂਨ। ਨਾਮਜ਼ਦਗੀਆਂ ਦੀ ਪੜਤਾਲ ਜਿਹੜੀ ਹੈ ਤਿੰਨ ਜੂਨ ਨੂੰ ਹੋਊਗੀ। ਨਾਮ ਵਾਪਸ ਲੈਣ ਦੀ ਜਿਹੜੀ ਤਰੀਕ ਹੈ ਉਹ ਪੰਜ ਜੂਨ ਹੈ। ਤੇ ਮੈਂ ਦੱਸ ਹੀ ਚੁੱਕਿਆ, ਉੱਨੀ ਨੂੰ ਵੋਟਾਂ ਤੇ ਤੇਈ ਨੂੰ ਨਤੀਜੇ। ਇਹ ਹੈ। ਤੇ ਇਹਨਾਂ ਨੇ ਖੜ੍ਹਾ ਕੀਤਾ ਹੈ ਸੰਜੀਵ ਅਰੋੜਾ ਨੂੰ, ਆਮ ਆਦਮੀ ਪਾਰਟੀ ਨੇ। ਸੰਜੀਵ ਅਰੋੜਾ ਕੌਣ ਹੈ ਜੀ? ਇਹ ਤਾਂ ਸਭ ਨੂੰ ਪਤਾ, ਹੁਣ ਤਾਂ ਪਤਾ ਲੱਗ ਹੀ ਗਿਆ। ਲੁਧਿਆਣੇ ਵਾਲਿਆਂ ਨੂੰ ਤਾਂ ਪਹਿਲੇ ਪਤਾ ਸੀ। ਅਮੀਰ ਆਦਮੀ ਹੈ, ਉੱਨੀ ਸੌ ਤਰੇਹਠ ਚ ਪੈਦਾ ਹੋਇਆ, ਬੀਕਾਮ ਪੜ੍ਹਿਆ ਹੋਇਆ। ਪਿਤਾ ਪ੍ਰਾਣਨਾਥ ਅਰੋੜਾ ਲੁਧਿਆਣਾ ਦਾ ਇੰਡਸਟਰੀਸਟ ਸੀ, ਜਿਹੜੀ ਇੰਡਸਟਰੀਜ਼ ਦੇ ਘਰ ਪੈਦਾ ਹੋਇਆ ਔਰ ਉਸ ਤੋਂ ਬਾਅਦ ਆਪ ਵੀ ਆਪ ਉਦੋਂ ਅੱਗੇ ਵਧਿਆ।
ਉਹ ਹੁਣ ਵੈਸੇ ਆਪਣੇ ਬਾਪੂ ਦੇ ਨਾਂ ਤੇ ਇਹਨੇ Pran Breast Cancer Care Charitable Trust ਵੀ ਚਲਾ ਰਿਹਾ। ਤੇ ਦੋ ਹਜ਼ਾਰ ਛੇ ਦੇ ਵਿੱਚ ਉਸਨੇ ਰਤੇਸ਼ ਪ੍ਰਾਪਰਟੀਜ਼ ਐਂਡ ਇੰਡਸਟਰੀ ਜਿਹੜਾ ਬਣਾ ਕੇ ਇੱਕ ਰੀਅਲ ਸਟੇਟ ਦਾ ਕੰਮ ਵੀ ਸ਼ੁਰੂ ਕਰ ਲਿਆ, ਜਿਹੜੇ ਕਾਰੋਬਾਰ ਚ ਆ ਗਿਆ ਸਨ, ਰੀਅਲ ਸਟੇਟ ਦੀ ਕੰਪਨੀ ਬਣਾ ਲਈ। ਤੇ ਅੱਠ ਚ ਫਿਰ ਇੱਕ ਹੋਰ ਕੰਮ ਕੀਤਾ, ਉਹਨੂੰ ਪਤਾ ਸੀ ਵੀ ਪੈਸਾ ਕਿੱਥੋਂ ਆਉਣਾ। ਜਿਹੜੇ ਲੇਡੀਜ਼ ਦਾ ਰੈਡੀਮੇਡ ਦਾ ਕੰਮ ਹੈ ਉਹ ਕਰਨਾ ਸ਼ੁਰੂ ਕੀਤਾ, ਉਹਦੀ ਕੰਪਨੀ ਬਣਾ ਲਈ। ਉੱਨੀ ਦੇ ਵਿੱਚ ਫਿਰ ਇੱਕ ਹੋਰ ਕੰਪਨੀ ਬਣਾਈ, ਸਟੀਲ ਦੇ ਖੇਤਰ ਚ ਆ ਗਿਆ। ਜਿਹੜੀ ਜਿਹੜੀ ਪੈਸੇ ਚ ਤਾਂ ਬਹੁਤ ਹੈ। ਹੁਣ ਰਾਜ ਸਭਾ ਚ ਕਿਵੇਂ ਭੇਜਿਆ? ਕਿਉਂਕਿ ਕੋਈ ਪੋਲੀਟੀਕਲ ਐਕਟੀਵਿਟੀ ਨਹੀਂ ਸੀ, ਕਦੇ ਆਮ ਆਦਮੀ ਪਾਰਟੀ ਦਾ ਮੈਂਬਰ ਨਹੀਂ ਸੀ। ਤੇ ਮੈਂ ਨਹੀਂ ਕਹਿੰਦਾ ਵੀ ਰਾਜ ਸਭਾ 'ਚ ਅਮੀਰ ਆਦਮੀ ਕਿਵੇਂ ਗਏ, ਚਾਹੇ ਉਹ ਲਵਲੀ ਯੂਨੀਵਰਸਿਟੀ ਵਾਲਾ ਹੋਵੇ, ਚਾਹੇ ਸੰਜੀਵ ਅਰੋੜਾ ਹੋਵੇ, ਇਹ ਹੁਣ ਬਹੁਤ ਵਾਰ ਗੱਲ ਹੋ ਚੁੱਕੀ ਹੈ। ਲੇਕਿਨ ਹੁਣ ਇਹਨੂੰ ਉਮੀਦਵਾਰ ਬਣਾਇਆ ਗਿਆ ਆਮ ਆਦਮੀ ਪਾਰਟੀ ਵੱਲੋਂ, ਤੇ ਆਮ ਆਦਮੀ ਪਾਰਟੀ ਤੋਂ ਇਹਨੂੰ ਜਿਤਾ ਕੇ ਤੇ ਚੋਣਾਂ ਖਾਲੀ ਹੋਊਗੀ ਸੀਟ, ਤੇ ਉਹਦੇ ਵਿੱਚ ਰਾਜ ਸਭਾ 'ਚ ਕਹਿੰਦੇ ਨੇ ਕਿ ਕੇਜਰੀਵਾਲ, ਜਿਹੜਾ ਕਾਫੀ ਹੱਦ ਤੱਕ ਠੀਕ ਵੀ ਲੱਗਦਾ ਹੈ, ਜਿੰਨਾ ਜ਼ੋਰ ਲਾ ਰਹੀ ਹੈ ਆਮ ਆਦਮੀ ਪਾਰਟੀ, ਨਹੀਂ ਤਾਂ ਇਹਦਾ ਕੋਈ ਐਡਾ ਮਤਲਬ ਨਹੀਂ ਸੀ। ਦੂਜੇ ਪਾਸੇ ਭਾਰਤ ਭੂਸ਼ਣ ਆਸ਼ੂ ਹੈ ਕਾਂਗਰਸ ਦਾ, ਵੀਹ ਮਾਰਚ ਇਕਹੱਤਰ ਨੂੰ ਪੈਦਾ ਹੋਇਆ ਸੀ ਔਰ ਇਹ ਪਹਿਲਾਂ ਕੌਂਸਲਰ ਬਣਿਆ ਸਤਾਨਵੇਂ ਚ ਵਾਰਡ ਨੰਬਰ ਅਠਤਾਲੀ ਤੋਂ, ਫਿਰ ਵਾਰਡ ਨੰਬਰ ਚੁਰੰਜਾ ਤੋਂ ਬਣਿਆ, ਫਿਰ ਜਿਹੜੇ ਕੌਂਸਲਰ ਬਣਿਆ ਦੋ ਹਜ਼ਾਰ ਦੋ ਤੋਂ ਸੱਤ ਤੱਕ ਰਿਹਾ। ਫਿਰ ਬਾਰਾਂ ਦੇ ਵਿੱਚ ਇਹ ਐਮਐਲਏ ਦੀ ਚੋਣ ਲੜੀ ਇਸਨੇ, ਜਿੱਤ ਗਏ ਸੀ ਔਰ ਫਿਰ ਮੰਤਰੀ ਵੀ ਬਣ ਗਏ ਸੀ। ਤੇ ਉਸ ਤੋਂ ਬਾਅਦ ਸਤਾਰਾਂ ਦੇ ਵਿੱਚ ਫਿਰ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਅਹਿਬਾਬ ਗਰੇਵਾਲ ਨੂੰ ਹਰਾਇਆ ਸੀ। ਔਰ ਇਹ ਕਮਾਲ ਹੈ ਕਿ ਜਦੋਂ ਮੰਤਰੀ ਬਣੇ, ਜਿਸ ਕਿਸਮ ਦੇ ਇਲਜ਼ਾਮ ਲੱਗੇ ਸੀ ਤੇ ਜਿਸ ਤਰ੍ਹਾਂ ਦਾ ਕਰਪਸ਼ਨ ਦਾ ਚਾਰਜ ਸੀ, ਸਾਰਾ ਕੁਝ ਖਾਰਜ ਖੁਰਜ ਕਰਕੇ ਤੇ ਹੁਣ ਦੁਬਾਰਾ ਮੈਦਾਨ 'ਚ ਹੈ ਔਰ ਤੀਸਰੀ ਵਾਰ ਲੜ ਰਿਹਾ ਆਸ਼ੂ। ਅਸਲ ਮੁਕਾਬਲਾ ਇਹਨਾਂ ਦੋਨਾਂ ਦਾ ਹੀ ਲੱਗਦਾ ਹੈ। ਤੀਜਾ ਬੰਦਾ ਤਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਖੜ੍ਹਾ ਕੀਤਾ ਪਰ ਪਰਉਪਕਾਰ ਸਿੰਘ ਘੁੰਮਣ, ਉਹ ਤਾਂ ਇਉਂ ਲੱਗਦਾ ਕਿ ਠੀਕ ਹੈ, ਪਰ ਉਸ ਤਰ੍ਹਾਂ ਨਹੀਂ। ਹਾਂ, ਉਹਦੀ ਸਿਆਸਤ ਜਿਹੜੀ ਹੈ ਉਹ ਬਾਰ ਕੌਂਸਲ ਤੱਕ ਰਹੀ, ਪੰਜ ਵਾਰ ਡਿਸਟ੍ਰਿਕਟ ਬਾਰ ਕੌਂਸਲ ਦਾ ਪ੍ਰਧਾਨ ਰਿਹਾ, ਚੌਂਤੀ ਕੁ ਸਾਲ ਦੀ ਉਹਦੀ ਪ੍ਰੈਕਟਿਸ ਹੈ। ਤੇ ਬਾਕੀ ਉਹ ਅਕਾਲੀਆਂ ਨਾਲ ਜੁੜਿਆ ਹੋਇਆ, ਖਾਲਸਾ ਕਾਲਜ ਤੋਂ ਸ਼ੁਰੂ ਹੋ ਗਿਆ ਸੀ, ਤਾਂ ਥੋੜ੍ਹਾ ਬਹੁਤਾ ਉਹਨੂੰ ਕੀੜਾ ਹੈ ਸਿਆਸਤ ਦਾ, ਇਹ ਤਾਂ ਗੱਲ ਮੰਨਣੀ ਪਊਗੀ। ਤੇ ਹੁਣ ਉਹ ਉਮੀਦਵਾਰ ਹੈ ਅਕਾਲੀ ਦਲ ਦਾ। ਫਿਰ ਆ ਜਾਓ ਭਾਰਤੀ ਜਨਤਾ ਪਾਰਟੀ, ਹਾਲੇ ਤੱਕ ਤਾਂ ਨਹੀਂ ਕੀਤਾ ਉਹਨਾਂ ਨੇ ਕੋਈ ਉਮੀਦਵਾਰ ਦਾ ਐਲਾਨ, ਪਰ ਕਰ ਦੇਣਗੇ। ਪਰ ਗੱਲਾਂ ਤਾਂ ਹੋਰ ਵੀ ਹੋ ਰਹੀਆਂ ਨੇ ਕਿ ਕਿਉਂਕਿ ਜਿਹੜਾ ਰਵਨੀਤ ਬਿੱਟੂ ਹੈ ਤਾਂ ਬੜਾ ਯਾਰ ਹੈ, ਨੇੜੇ ਦਾ ਦੋਸਤ ਹੈ ਭਾਰਤ ਭੂਸ਼ਣ ਆਸ਼ੂ ਦਾ, ਤਾਂ ਲੋਕ ਤਾਂ ਕਹਿੰਦੇ ਨੇ ਵੀ ਭਾਰਤੀ ਜਨਤਾ ਪਾਰਟੀ ਚੋਂ ਵੀ ਬੜਾ ਕੁਛ ਆਊਗਾ ਜਾਂ ਕੋਈ ਜਾਊਗਾ, ਕੋਈ ਆਊਗਾ। ਮੈਂ ਪਹਿਲਾਂ ਕਿਉਂ ਕਹਾਂ, ਹਾਲ ਦੀ ਘੜੀ ਤਾਂ ਇਹੀ ਹੈ। ਲੇਕਿਨ ਭਾਰਤ ਭੂਸ਼ਣ ਆਸ਼ੂ ਦੀ ਇੱਕ ਗੱਲ ਤਾਂ ਪੱਕੀ ਹੈ ਕਿ ਪੈਸਾ ਵੀ ਬਹੁਤ ਹੈ, ਲਾ ਵੀ ਦੇਊਗਾ, ਉੱਧਰ ਵੀ ਪੈਸਾ ਬਹੁਤ ਹੈ, ਮੁਕਾਬਲਾ ਦੋਨਾਂ 'ਚ ਹੀ ਹੈ। ਔਰ ਦੂਜੇ ਪਾਸੇ ਰਾਜਾ ਵੜਿੰਗ ਦੇ ਨਾਲ ਤੜਿੰਗ ਹੈ। ਭਾਰਤ ਭੂਸ਼ਣ ਆਸ਼ੂ ਤਾਂ ਘਰੇ ਗਏ ਨੂੰ ਨਹੀਂ ਮਿਲਿਆ, ਤਾਂ ਕਹਿੰਦਾ ਮੈਨੂੰ ਬਸ ਸੁੰਦਰ ਸ਼ਾਮ ਦੇ ਦਿਓ, ਰਾਣਾ ਗੁਰਜੀਤ ਦੇ ਤੋਂ ਮੈਂ ਆਪਣੀ ਇਲੈਕਸ਼ਨ ਜਿੱਤ ਕੇ ਦੇ ਦੂੰ ਕਾਂਗਰਸ ਨੂੰ ਕਹਿੰਦਾ। ਤੇ ਹੋ ਸਕਦਾ ਰਵਨੀਤ ਬਿੱਟੂ ਵੀ ਮਦਦ ਕਰੇ ਅੰਦਰੋਂ ਅੰਦਰ ਹੀ, ਪਤਾ ਬਹੁਤ ਕੁਛ ਸਿਆਸਤ ਚੱਲਦਾ ਹੈ, ਕੋਈ ਪਤਾ ਨਹੀਂ ਰਵਨੀਤ ਬਿੱਟੂ ਨਾਲ ਹੀ ਲੈ ਜਾਏ ਵੀ ਆ ਜਾ ਮਿੱਤਰਾ, ਆਪਾਂ ਚੱਲੀਏ, ਇਕੱਠੇ ਚੱਲੀਏ, ਆਪਾਂ ਪਹਿਲਾਂ ਵੀ ਤਾਂ ਇਕੱਠੇ ਸੀ। ਕੁਛ ਵੀ ਹੋ ਸਕਦਾ ਹੈ, ਲੇਕਿਨ ਮੁਕਾਬਲਾ ਬੜਾ ਦਿਲਚਸਪ ਹੈ ਜਦੋਂ ਵੀ ਇਹਨਾਂ ਦਾ ਹੁੰਦਾ ਹੈ। ਵੈਸੇ ਕਿ ਕਾਂਗਰਸ ਦੋ ਚ ਜਿੱਤੀ ਸੀ, ਸੱਤ ਚ ਸ਼੍ਰੋਮਣੀ ਅਕਾਲੀ ਦਲ ਜਿੱਤਿਆ, ਬਾਰਾਂ ਚ ਕਾਂਗਰਸ ਜਿੱਤੀ ਸੀ, ਸਤਾਰਾਂ ਚ ਕਾਂਗਰਸ ਜਿੱਤੀ ਸੀ, ਬਾਈ ਚ ਆਪ ਜਿੱਤੀ ਸੀ। ਜੇ ਆਪਾਂ ਇਹਨੂੰ ਇਹਦਾ ਰਿਕਾਰਡ ਦੇਖੀਏ, ਇਸ ਤਰ੍ਹਾਂ ਹੁੰਦਾ ਹੈ। ਤੇ ਹੁਣ ਇਹ ਬੰਦੇ ਨੇ ਤੁਹਾਨੂੰ ਮੈਂ ਦੱਸ ਹੀ ਚੁੱਕਿਆ, ਬਾਕੀ ਦੇਖਦੇ ਹਾਂ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਕੀ ਹੁੰਦਾ। ਜੇ ਆਪਾਂ ਵੈਸੇ ਦੇਖੀਏ ਕਿ ਲੁਧਿਆਣਾ ਦੀ ਇਸ ਦੇ ਵਿੱਚ ਰਿਕਾਰਡ ਕੀ ਹੈ, ਇਹ ਜਿਹੜਾ ਆਸ਼ੂ ਹੈ ਜਦੋਂ ਸਤਾਰਾਂ ਚ ਖੜਾ ਸੀ, ਇਹਨੇ ਸਤਾਰਾਂ ਛਿਆਹਠ ਹਜ਼ਾਰ ਵੋਟਾਂ ਲੈ ਲਈਆਂ ਸੀ, ਮੈਂ ਰਾਊਂਡ ਫਿਗਰ ਹੀ ਦੱਸੂ। ਔਰ ਦੂਜੇ ਪਾਸੇ ਅਹਿਬਾਬ ਗਰੇਵਾਲ ਨੂੰ ਪਈਆਂ ਸੀ ਤੀਹ ਹਜ਼ਾਰ ਵੋਟਾਂ ਔਰ ਬੀਜੇਪੀ ਨੂੰ ਬਾਈ ਹਜ਼ਾਰ ਵੋਟਾਂ। ਹੁਣ ਇਸ ਹੁਣ ਅਕਾਲੀ ਵੀ ਵਿੱਚ ਆ ਗਏ ਤੇ ਇਹਦਾ ਵੀ ਦੇਖਦੇ ਹਾਂ। ਤੇ ਜਦੋਂ ਹੁਣ ਗੋਗੀ ਜਿੱਤਿਆ ਸੀ, ਗੋਗੀ ਨੂੰ ਬਾਈ ਚ ਪਈਆਂ ਸੀ ਚਾਲੀ ਹਜ਼ਾਰ ਵੋਟਾਂ, ਬੱਤੀ ਹਜ਼ਾਰ ਆਸ਼ੂ ਲੈ ਗਿਆ ਸੀ, ਅਠਾਈ ਹਜ਼ਾਰ ਬੀਜੇਪੀ ਲੈ ਗਈ ਸੀ, ਉਹਦੇ ਵਧੀਆ ਸੀ। ਤੇ ਅਕਾਲੀਆਂ ਕੋਲ ਦਸ ਹਜ਼ਾਰ ਵੋਟਾਂ ਹੀ ਸੀ ਉਦੋਂ ਮਹੇਸ਼ਿੰਦਰ ਗਰੇਵਾਲ ਕੋਲ, ਇਸ ਤਰ੍ਹਾਂ ਦੇ ਸੀ। ਬਾਕੀ ਜਿਮਨੀ ਚੋਣਾਂ ਤਾਂ ਫਿਰ ਤੁਹਾਨੂੰ ਪਤਾ ਹੈ ਕਿ ਇੱਕੋ ਹੀ ਜਿਮਨੀ ਚੋਣ ਨੇ ਬੜਾ ਇੰਟਰਸਟਿੰਗ ਰਿਜ਼ਲਟ ਦਿੱਤਾ ਸੀ, ਉਹ ਸੀ ਸੰਗਰੂਰ ਵਾਲੀ ਜਿਹੜੀ ਸਿਮਰਨਜੀਤ ਸਿੰਘ ਮਾਨ ਨੇ ਜਿੱਤੀ ਸੀ, ਜਿਹੜਾ ਮਾਨ ਸਾਹਿਬ ਦੀ ਸੀਟ ਖਾਲੀ ਮਾਨ ਸਾਹਿਬ ਦੇ ਇਲਾਕੇ ਚੋਂ ਚਾਰ ਮਹੀਨੇ ਬਾਅਦ ਉਹ ਮਾਰਚ ਆਉਂਦੇ ਨੇ, ਜੂਨ ਚ ਸਿਮਰਨਜੀਤ ਸਿੰਘ ਮਾਨ ਜਿੱਤਿਆ ਸੀ। ਇਹ ਪੰਜਾਬ ਦੇ ਲੋਕ ਨੇ ਬੜਾ ਕੁਝ ਜਾਣਦੇ ਨੇ। ਲੇਕਿਨ ਦੂਜੇ ਪਾਸੇ ਇਹ ਵੀ ਹੈ, ਰਿੰਕੂ ਜਿੱਤ ਗਿਆ ਸੀ ਆਪ ਚ ਆ ਕੇ ਜਲੰਧਰ ਤੋਂ ਤੇਈ ਦੇ ਵਿੱਚ। ਫਿਰ ਜਿਹੜਾ ਹੈ ਮਹਿੰਦਰ ਭਗਤ ਜਿੱਤਿਆ ਜਲੰਧਰ ਪੱਛਮੀ ਤੋਂ। ਜਿੰਨੀ ਜਿੰਨੀਆਂ ਵੀ ਜਿਹੜੀਆਂ ਬਾਈ ਇਲੈਕਸ਼ਨ ਦੀ ਮੈਂ ਗੱਲ ਕਰ ਰਿਹਾ, ਗਿੱਦੜਬਾਹਾ ਤੋਂ ਫਿਰ ਆਪ ਚ ਆ ਗਿਆ ਸੀ ਅਕਾਲੀ ਡਿੰਪੀ ਢਿੱਲੋਂ, ਉਹ ਜਿੱਤ ਗਿਆ ਸੀ। ਤੇ ਡੇਰਾ ਬਾਬਾ ਨਾਨਕ ਤੋਂ ਗੁਰਦੀਪ ਸਿੰਘ ਰੰਧਾਵਾ, ਸੁਖਜਿੰਦਰ ਰੰਧਾਵਾ ਦੀ ਮਿਸਿਸ ਨੂੰ ਹਰਾ ਕੇ। ਤੇ ਬਸ ਇੱਕੋ ਇੱਕ ਬੰਦਾ ਜਿਹੜਾ ਨਹੀਂ ਇਹਨਾਂ ਜਿੱਤਿਆ ਸੀ, ਉਹ ਸੀ ਬਰਨਾਲੇ ਤੋਂ ਮੀਤ ਹੇਅਰ ਦਾ ਸਾਥੀ, ਲੇਕਿਨ ਉੱਥੇ ਕਾਲਾ ਢਿੱਲੋਂ ਜਿੱਤ ਗਿਆ ਸੀ। ਇਸ ਤਰ੍ਹਾਂ ਦੀ ਗੱਲ ਸੀ। ਹਾਂ, ਚੱਬੇਵਾਲ ਨੇ ਵੀ ਆਪਦਾ ਮੁੰਡਾ ਜਿਤਾ ਲਿਆ ਸੀ, ਇਸ਼ਾਂਕ ਕੁਮਾਰ ਚੱਬੇਵਾਲ, ਚੱਬੇਵਾਲ ਤੋਂ। ਸੋ ਇਸ ਸਾਰੇ ਹਾਲਾਤ ਦੇ ਵਿੱਚ ਇਹ ਹੈ, ਮੈਂ ਇਹ ਸਾਰੀ ਬੈਕਗ੍ਰਾਉਂਡ ਤਾਂ ਦੱਸੀ ਹੈ ਕਿ ਪੂਰਾ ਜ਼ੋਰ ਲਾ ਰਹੇ ਨੇ, ਯਾਨੀ ਇੰਨਾ ਕੁ ਜ਼ੋਰ ਲੱਗ ਰਿਹਾ ਕਿ ਇਹ ਇਹਨਾਂ ਨੂੰ ਪਤਾ ਹੈ ਵੀ ਕਿੱਥੇ ਕੀ ਹੋ ਰਿਹਾ। ਲੋਕ ਕਹਿੰਦੇ ਨੇ ਕਰਪਸ਼ਨ ਖਤਮ ਹੋ ਗਈ, ਇਹਨਾਂ ਨੂੰ ਇਹ ਵੀ ਪਤਾ ਹੈ ਕੇਜਰੀਵਾਲ ਸਾਹਿਬ ਨੂੰ ਕਰਪਸ਼ਨ ਖਤਮ ਨਹੀਂ ਹੋਈ, ਕਹੀ ਜੋ ਮਰਜ਼ੀ ਜਾਣ। ਹੁਣ ਤੁਸੀਂ ਕਰਪਸ਼ਨ ਦਾ ਹਾਲ ਹੈ, ਇਹਨਾਂ ਨੇ ਅੱਜ ਜਿਹੜਾ ਐਲਾਨ ਕੀਤਾ ਹੈ ਉਹੀ ਕੀਤਾ ਨਾ ਵੀ ਆਪਾਂ ਜਿਹੜੀ ਮਾਲ ਮਹਿਕਮੇ ਚੋਂ ਕਰਪਸ਼ਨ ਖਤਮ ਕਰਨੀ ਹੈ। ਇਹਦਾ ਮਤਲਬ ਇਹਨਾਂ ਨੂੰ ਪਤਾ ਵੀ ਨਹੀਂ ਹੋਈ। ਹੁਣ ਮਾਲ ਮਹਿਕਮੇ 'ਚ ਕੀ ਕਰ ਰਹੇ ਨੇ, ਅੱਜ ਇੱਕ ਕਿਤੋਂ ਵੀ ਰਜਿਸਟਰੀ ਨਾਂ ਦੀ ਇੱਕ ਯੋਜਨਾ ਸ਼ੁਰੂ ਕਰ ਰਹੇ ਨੇ। ਉਹ 'ਚ ਕੀ ਹੈ ਕਿ ਆਨਲਾਈਨ ਰਜਿਸਟਰੀ ਹੋਇਆ ਕਰੂਗੀ ਇਹਨਾਂ ਦੇ ਮੁਤਾਬਕ। ਆਨਲਾਈਨ ਕੀ ਹੈ ਕੋਈ ਸਾਰੇ ਪੇਪਰ ਜਿਹੜਾ ਆਨਲਾਈਨ ਅਪਲੋਡ ਕਰ ਦੇਣੇ ਨੇ, ਉਹਨਾਂ ਨੇ ਚੈੱਕ ਕਰ ਲੈਣੇ ਨੇ, ਚੈੱਕ ਕਰਨ ਤੋਂ ਬਾਅਦ ਤੁਹਾਨੂੰ ਦੱਸ ਦੇਣਾ ਵੀ ਇਹ ਠੀਕ ਹੈ ਜਾਂ ਜੇ ਕੋਈ ਗਲਤੀ ਹੈ ਤਾਂ ਆਨਲਾਈਨ ਹੀ ਦੱਸ ਦੇਣਾ ਜਾਂ WhatsApp 'ਚ ਮੈਸੇਜ ਕਰ ਦੇਣਾ ਤੇ ਤੁਸੀਂ ਫਿਰ ਪਾ ਦੋਗੇ। ਤੇ ਸਾਰਾ ਕੁਝ ਆਨਲਾਈਨ ਚੈਕਿੰਗ ਅਠਤਾਲੀ ਘੰਟੇ ਦੇ ਵਿੱਚ ਸਾਰਾ ਕੁਝ ਮੁਕੰਮਲ ਕਰਨ ਦੀ ਗੱਲ ਕੀਤੀ ਹੈ। ਆਨਲਾਈਨ ਹੀ ਫੀਸ ਚਲੀ ਜਾਊਗੀ ਤੇ ਇਹ ਸਾਰਾ ਕੁਝ ਹੋਏਗਾ। ਹਾਂ, ਇੱਕ ਘੰਟੇ ਲਈ ਆਉਣਾ ਪਊ ਬੰਦੇ ਨੂੰ, ਫੋਟੋ ਤਾਂ ਖਿਚਾਉਣੀ ਹੈ ਤੇ ਉਹ ਆਊਗਾ, ਰਜਿਸਟਰੀ ਕਰਾ ਲੂਗਾ ਤੇ ਸਾਰਾ ਕੁਝ ਇੱਕ ਘੰਟੇ 'ਚ ਕਹਿੰਦੇ ਪ੍ਰੋਸੈਸ ਕੰਮ ਖਤਮ ਹੋ ਜਾਊਗਾ ਤੇ ਅਸੀਂ ਲੁੱਟ ਰੋਕਾਂਗੇ। ਯਾਨੀ ਇਹਨਾਂ ਨੂੰ ਇਹ ਪਤਾ ਵੀ ਦੇਖੋ, ਇੱਕ ਗੱਲ ਤਾਂ ਕਿਹੜੇ ਦਿੱਲੀ ਦੀ ਹਾਰ ਤੋਂ ਬਾਅਦ ਪੰਜਾਬ ਨਾ ਹੱਥੋਂ ਨਿਕਲ ਜੇ, ਹਰ ਹੀਲਾ ਵਰਤਿਆ ਜਾ ਰਿਹਾ। ਇਹ ਵੱਖਰੀ ਗੱਲ ਹੈ, ਕਦੇ ਜਿਹੜਾ ਹੈ ਸਿੱਖਿਆ ਕ੍ਰਾਂਤੀ ਬਾਉਂਸ ਬੈਕ ਕਰ ਗਈ, ਆ ਨਸ਼ਿਆਂ ਵਿਰੁੱਧ ਇਹ ਵੀ ਸਮਝ ਨਹੀਂ ਆਉਂਦਾ ਵੀ ਕਿਵੇਂ ਕਹਿਤਾ ਇਹਨਾਂ ਨੇ ਕਿ ਜੀ ਇਹ ਸਾਡਾ ਅਸੀਂ ਨਸ਼ਾ ਇਕੱਤੀ ਮਈ ਤੱਕ ਪੂਰਾ ਖਤਮ ਕਰ ਦੇਣਾ, ਹਾਲਾਂਕਿ ਖਤਮ ਨਹੀਂ ਹੁੰਦਾ, ਪਰ ਕਿਉਂਕਿ ਪ੍ਰਚਾਰ ਕਰਨਾ ਹੁੰਦਾ ਇਹਦੇ 'ਚ ਕੋਈ ਫਰਕ ਪੈਂਦਾ। ਤੇ ਉਹਦੇ 'ਚ ਹੀ ਹੁਣ ਕਰਪਸ਼ਨ ਜਾਂ ਜਿਵੇਂ ਇੱਧਰੋਂ ਖਤਮ ਕਰਨੀ ਹੈ, ਰਮਨ ਅਰੋੜਾ ਫੜ ਲਿਆ, ਇਹਦਾ ਤੁਹਾਨੂੰ ਪਤਾ ਨਹੀਂ ਸੀ? ਜਲੰਧਰ ਦੀ ਇਲੈਕਸ਼ਨ ਵੇਲੇ ਬੜਾ ਰੌਲਾ ਪਿਆ ਸੀ ਜਦੋਂ ਮਹਿੰਦਰ ਭਗਤ ਜਿੱਤਿਆ, ਰਮਨ ਅਰੋੜਾ ਦੇ ਘਰ ਕੌਣ ਆਉਂਦਾ ਕੌਣ ਨਹੀਂ ਆਉਂਦਾ, ਕੀ ਪਰਿਵਾਰਕ ਸੰਬੰਧ ਨੇ ਮੁੱਖ ਮੰਤਰੀ ਦੇ ਨਾਲ ਜਾਂ ਮੁੱਖ ਮੰਤਰੀ ਦੇ ਪਰਿਵਾਰ ਨਾਲ, ਕਿਵੇਂ ਪੈਸਾ ਆਉਂਦਾ, ਸਾਰਾ ਕੁਝ ਪਤਾ ਸੀ। ਲੇਕਿਨ ਹੁਣ ਇਲੈਕਸ਼ਨ 'ਚ ਵੀ ਭਾਸ਼ਣ ਦੇਣੇ ਨੇ ਕਿ ਅਸੀਂ ਆਪਦਾ ਐਮ ਐਲ ਏ ਵੀ ਨਹੀਂ ਛੱਡਿਆ, ਅਸੀਂ ਕੱਟੜ ਇਮਾਨਦਾਰ ਹੈ। ਤੇ ਉਹ ਬਲੀ ਦੇ ਬੱਕਰੇ ਤਾਂ ਹਮੇਸ਼ਾ ਹੀ ਬਣਦੇ ਆ ਰਹੇ ਨੇ, ਬਣ ਗਿਆ ਤੋ ਇਹ ਤਾਂ ਪਰਵਾਹ ਹੀ ਨਹੀਂ ਕਰਦੇ। ਬਲੀ ਦੇ ਬੱਕਰੇ ਤਾਂ ਉਹ ਮੈਂ ਤੁਹਾਨੂੰ ਦੱਸਿਆ ਸੀ, ਜਰਨੈਲ ਸਿੰਘ ਨੂੰ ਐਮ ਐਲ ਏ ਦੀ ਸੀਟ ਤੋਂ ਛੁੱਟੀ ਕਰਾ ਕੇ ਜਲੰਧਰ ਤੋਂ ਤੇ ਅੱਛਾ ਦਿੱਲੀ ਤੋਂ ਇੱਥੇ ਵੱਡੇ ਬਾਦਲ ਸਾਹਿਬ ਦੇ ਖਿਲਾਫ ਲੜਾਇਆ। ਤੇ ਉਹਨੇ ਮੈਨੂੰ ਦੱਸਿਆ ਸੀ, ਕਹਿੰਦਾ ਯਾਰ ਉਹ ਤੋਂ ਬਾਅਦ ਮੈਨੂੰ ਕੁਛ ਨਹੀਂ, ਮੈਂ ਸੋਚਿਆ ਸੀ ਮੈਨੂੰ ਕੁਛ ਦੇਣਗੇ ਰਾਜ ਸਭਾ 'ਚ, ਤੇ ਕੁਛ ਨਹੀਂ ਦਿੱਤਾ। ਉਹ ਵੈਸੇ ਤਾਂ ਕੁਛ ਵੀ ਨਹੀਂ ਦਿੱਤਾ। ਲੋਕ ਤਾਂ ਤਾਂ ਹੀ ਤਾਂ ਕਹਿੰਦੇ ਨੇ ਕੇਜਰੀਵਾਲ ਸਾਹਿਬ ਹੁਣ ਪੰਜਾਬ 'ਚ ਲੱਗੇ ਹੋ ਤੁਸੀਂ, ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਮੈਂ ਆਹ ਕਰੂੰ, ਮੈਂ ਕਹਿੰਦੇ ਨੇ ਫਸਟ ਪਰਸਨ 'ਚ, ਤੇ ਤੁਸੀਂ ਉੱਥੇ ਕੀ ਕੀਤਾ ਪੰਜਾਬੀਆਂ ਲਈ? ਹੁਣ ਤੁਸੀਂ ਕਿੰਨੇ ਬੰਦੇ ਭਰਤੀ ਕਰਤੇ ਨੌਨ ਪੰਜਾਬੀ ਵੱਡੀਆਂ ਪੋਸਟਾਂ ਤੇ। ਤੁਹਾਡੀ ਦਸ ਸਾਲ ਦੀ ਸਰਕਾਰ ਦੇ ਵਿੱਚ ਅਕਾਲੀ ਠੀਕ ਕਹਿੰਦੇ ਨੇ, ਕਿਹੜਾ ਸਿੱਖ ਤੁਸੀਂ ਲਿਆ ਸੀ, ਕਿਹੜਾ ਤੁਸੀਂ ਪੰਜਾਬੀ ਲਿਆ ਸੀ? ਤੇ ਇੱਥੇ ਤੁਸੀਂ ਪੰਜਾਬ ਦੇ ਨਾਲ ਦਮ ਭਰਦੇ ਹੋ। ਪਰ ਠੀਕ ਹੈ, ਜਦੋਂ ਮਾਨ ਸਾਹਿਬ ਨੂੰ ਜਾਂ ਆਮ ਆਦਮੀ ਪਾਰਟੀ ਨੂੰ ਇਤਰਾਜ਼ ਨਹੀਂ, ਇੱਕ ਹੋਰ ਵਿਰੋਧੀ ਤਾਂ ਕਹਿਣਗੇ, ਕਹਿ ਰਹੇ ਨੇ। ਖੈਰ, ਤੇ ਹੁਣ ਉਦੋਂ ਬਾਅਦ ਜਿਹੜਾ ਇਹਨਾਂ ਨੇ ਸ਼ੁਰੂ ਕਰਤਾ, ਇਹ ਤਾਂ ਹੋ ਗਿਆ ਨਾ ਵੀ ਇੱਥੋਂ ਕਰਨਗੇ। ਆ ਜਿਹੜਾ ਕੁਛ ਕੱਲ੍ਹ ਉੱਥੇ ਕੀਤਾ ਜਦੋਂ ਗਏ ਨੇ ਨਾਭੇ ਤੇ ਉਸ ਤੋਂ ਬਾਅਦ ਗਏ ਨੇ ਕਾਲੀ ਮੰਦਰ 'ਚ, ਉਹ ਵੀ ਇੱਕ ਤਰੀਕਾ ਹੀ ਹੈ ਨਾ। ਹੁਣ ਨਾਭੇ ਗਏ, ਉੱਥੇ ਬਾਣੀਆਂ ਨੂੰ ਕਹਿੰਦੇ ਜੀ ਬਾਣੀਆ ਸਭ ਤੋਂ ਵਧੀਆ ਇੱਥੋਂ ਦਾ, ਕਿਉਂਕਿ ਖੁਦ ਵੀ ਬਾਣੀਆਂ ਨੇ, ਉਹ ਵੀ ਤਾਂ ਭਾਈਚਾਰਾ ਲੈ ਲਓ ਫਿਰ ਤੁਸੀਂ। ਤੇ ਅਗਰਸੇਨ ਦਾ ਉੱਥੇ ਕਰਨਾ ਸੀ, ਅਗਰਸੇਨ ਅਗਰਵਾਲ ਜਿਹੜਾ ਪਾਰਕ ਆ ਉਹਦੇ 'ਚ ਸੀ, ਉੱਥੇ ਅਗਰਸੇਨ ਦਰਬਾਰ ਦਾ ਨੀਂਹ ਪੱਥਰ ਰੱਖਣਾ ਸੀ। ਹਾਲਾਂਕਿ ਪੈਸਾ ਬਾਣੀਆਂ ਨੇ ਖਰਚਣਾ, ਪੰਜ ਕਰੋੜ ਰੁਪਈਆ ਉਹਨਾਂ ਨੇ ਆਪ ਖਰਚਣਾ, ਲੇਕਿਨ ਗੱਲ ਇੱਕ ਕਮਾਲ ਹੋ ਗਈ, ਉੱਥੇ ਕੋਈ ਆਇਆ ਹੀ ਨਹੀਂ। ਮਤਲਬ ਬਾਣੀਏ ਨਾਭੇ ਤੇ ਨਹੀਂ ਆਏ ਉੱਥੇ, ਉੱਥੇ ਕੋਈ ਕੋਈ ਕਕਰਾਲੇ ਤੋਂ ਇੱਧਰੋਂ ਉੱਧਰੋਂ ਪਿੰਡਾਂ ਚੋਂ ਬੰਦੇ ਫੜ ਕੇ ਲਿਆਂਦੇ ਤੇ ਉੱਥੇ ਜਾਣ ਮਨਰੇਗਾ ਵਾਲੀਆਂ ਬੀਬੀਆਂ। ਉਹ ਰੌਲਾ ਤਾਂ ਇਹ ਵੀ ਪੈ ਗਿਆ, ਮਨਰੇਗਾ ਵਾਲੀ ਬੀਬੀ ਨੇ ਇੱਕ ਨੇ ਪਾਇਆ ਸੀ ਉਹ ਜਿਹੜਾ ਕਾਲੀ ਚੁੰਨੀ ਲਈ ਸੀ, ਉਹ ਕਹਿੰਦੇ ਬੀਬੀ ਇਹ ਚੁੰਨੀ ਲਾਹ ਦੇ ਤੇ ਉਹਦੀ ਥਾਂ ਤੇ ਇੱਕ ਪਰਨਾ ਦੇ ਦਿੱਤਾ। ਕਹਿੰਦੇ ਜੇ ਪੁਲਿਸ ਨੇ ਜਾਣ ਹੀ ਨਹੀਂ ਦਿੱਤੇ, ਕਹਿੰਦੇ ਹੁਣ ਜਿਹੜਾ ਵੜ ਗਿਆ ਉੱਧਰ ਕੁੰਡੇ ਲਾਤੇ ਜਿਵੇਂ ਹੁੰਦਾ ਹਾਲ 'ਚ ਵੀ ਹੁਣ ਕੇਜਰੀਵਾਲ ਸਾਹਿਬ ਨੂੰ ਸੁਣ ਕੇ ਜਾਣਾ ਤੁਸੀਂ। ਇਹੋ ਜਿਹਾ ਤਾਂ ਇਸ ਤਰ੍ਹਾਂ ਦਾ ਇਕੱਠ ਕੀਤਾ ਉੱਥੇ, ਲੇਕਿਨ ਫਿਰ ਵੀ ਬਾਣੀਆਂ ਨੂੰ ਜਾਂ ਉੱਥੋਂ ਸਿੱਧਾ ਸੰਬੰਧ ਹੀ ਇਹ ਕੀਤਾ ਔਰ ਕਿਹਾ ਕਿ ਜਿਹੜਾ ਇਹ ਹੈ ਅਗਰਵਾਲ ਜਾਂ ਅਗਰਸੇਨ, ਇਹ ਤਾਂ ਬਹੁਤ ਵਧੀਆ ਰਾਜਾ ਸੀ, ਬੜਾ ਸ਼ਾਂਤੀ ਪ੍ਰਿਆ ਸੀ, ਨਿਰਪੱਖ ਸੀ। ਤੇ ਲੋਕ ਤਾਂ ਹੀ ਤਾਂ ਸਵਾਲ ਕਰਦੇ ਨੇ ਵੀ ਉਹ ਨਿਰਪੱਖ ਸੀ, ਤੂੰ ਕਿੰਨਾ ਕੁ ਨਿਰਪੱਖ ਹੈ ਭਾਈ ਕੇਜਰੀਵਾਲ? ਤੇ ਚਲੋ ਖੈਰ, ਅਗਰ ਸਾਹਿਬ ਨੂੰ ਸ਼ਰਧਾਂਜਲੀ ਦੇਤੀ ਤੇ ਇੱਥੇ ਆ ਕੇ ਜਿਹੋ ਜਿਹਾ ਮਰਜ਼ੀ ਨੀਂਹ ਪੱਥਰ ਰੱਖ ਕੇ, ਤੇ ਫਿਰ ਦੂਜਾ ਚਾਹੇ ਸੱਤ ਸੌ ਸੱਦੇ ਪੱਤਰ 'ਚ ਨਹੀਂ ਲੋਕ ਪਹੁੰਚੇ, ਸੰਡੇ ਸੀ, ਆਖਰੀ ਦਿਨ ਸੀ, ਤਾਂ ਵੀ ਨਹੀਂ ਪਹੁੰਚੇ। ਤਾਂ ਖੈਰ ਆਪਾਂ ਥੋੜ੍ਹਾ ਵੀਡੀਓ ਲੰਬੀ ਹੋ ਜੂ, ਆਪਾਂ ਗੱਲ ਇੰਨੀ ਕਰ ਲਈਏ। ਫਿਰ ਆ ਗਏ ਜਿਹੜੇ ਦੂਜੀ ਖਬਰ, ਕਾਲੀ ਮੰਦਰ ਮੱਥਾ ਟੇਕਿਆ ਦੋਨਾਂ ਨੇ, ਮਾਨ ਸਾਹਿਬ ਵੀ ਨਾਲ ਸੀ। ਉੱਥੇ ਜਿਹੜੇ ਮਾਲ ਰੋਡ ਤੁਹਾਨੂੰ ਪਤਾ ਪਟਿਆਲੇ ਦਾ, ਉੱਥੋਂ ਜਿਹੜੀ ਲੇਕ ਹੈ, ਉਹ ਕਹਿੰਦੇ ਵੀ ਇਹ ਸਰੋਵਰ ਤੀਹ ਸਾਲ ਤੋਂ ਖਾਲੀ ਪਿਆ, ਇਹਨੂੰ ਆਪਾਂ ਮੁੜ ਸੁਰਜੀਤ ਕਰਾਂਗੇ, ਗਾਰ ਕੱਢਾਂਗੇ, ਪਾਣੀ ਭਰਾਂਗੇ ਤਾਜ਼ਾ, ਮਤਲਬ ਨਵੀਨੀਕਰਨ ਕਰ ਦੇਣਾ ਮੰਦਰ ਦਾ। ਇੱਥੇ ਬੜੇ ਲੋਕ ਆਉਂਦੇ ਨੇ, ਪੱਚੀ ਹਜ਼ਾਰ ਡੇਲੀ ਆਉਂਦੇ ਨੇ, ਔਰ ਸ਼ਨੀਵਾਰ ਨੂੰ ਜਿਹੜਾ ਆ ਜਾਂਦੇ ਨੇ ਇੱਕ ਲੱਖ, ਜਦੋਂ ਕੋਈ ਤਿਉਹਾਰ ਹੁੰਦਾ ਨਵਰਾਤਰਿਆਂ ਵਰਗਾ ਤਾਂ ਡੇਢ ਲੱਖ ਤੱਕ ਪਹੁੰਚ ਜਾਂਦਾ। ਇੱਥੇ ਅਸੀਂ ਲੰਗਰ ਚਲਾਵਾਂਗੇ, ਜਿਹੜੇ ਗਰੀਬ ਆਉਂਦੇ ਨੇ ਉਹਨਾਂ ਨੂੰ ਸਰਕਾਰੀ ਲੰਗਰ, ਕਮਾਲ ਹੈ। ਮਤਲਬ ਕੋਈ ਵੋਟ ਛੱਡਣੀ ਨਹੀਂ ਆਪਾਂ। ਆਪਾਂ ਕਹਿੰਦੇ ਨੇ ਕਿ ਮੋਦੀ ਸਾਹਿਬ, ਮੋਦੀ ਤੋਂ ਤੋਂ ਅਗਲਾ ਮਾਡਲ ਹੈ ਇਹ। ਮਤਲਬ ਮੋਦੀ ਨੇ ਹਾਲੇ ਮੰਦਰਾਂ 'ਚ ਆਪਦਾ ਲੰਗਰ ਨਹੀਂ ਚਲਾਇਆ, ਇਹ ਤਾਂ ਮੰਦਰ ਦੀ ਕਲਪ ਜਿਹੜੀ ਕਾਇਆ ਕਲਪ ਕਰਕੇ ਤੇ ਬਸ ਕਰ ਲਓ ਖੁਸ਼ ਤੁਸੀਂ। ਜਿਹੜੇ ਵੀ ਬੰਦੇ ਨੇ ਸਾਡੇ ਸਮਝੋ ਵੀ ਭਾਈਚਾਰਾ, ਉਹਨੂੰ ਉਹਨੂੰ ਵੀ ਖੁਸ਼ ਕਰੋ, ਹਿੰਦੂ ਭਾਈਚਾਰੇ ਨੂੰ ਵੀ ਖੁਸ਼ ਕਰੋ, ਇਹ ਉਹਨਾਂ ਦਾ ਹੈ। ਖੈਰ ਹੁਣ ਆਪਾਂ ਮੈਂ ਜਿਹੜੀ ਗੱਲ ਕਰ ਰਹੀ ਸੀ ਇਹ ਤਾਂ ਹੋ ਗਈ ਇੱਧਰ, ਪਰ ਹੋਰ ਬੜੀਆਂ ਖਬਰਾਂ ਜਿਹੜੀਆਂ ਜਿਹੜੇ ਕਦੇ ਨਾ ਕਦੇ ਐਂ ਲੱਗਦਾ ਕਿ ਲੋਕਾਂ ਨੂੰ ਬੁੱਧੂ ਬਣਾਉਣ ਵਾਲਾ ਕੰਮ ਸ਼ੁਰੂ ਹੋਇਆ ਹੋਇਆ ਸਾਰੇ ਕਿਤੇ।
ਮਤਲਬ ਹੁਣ ਮੋਦੀ ਸਾਹਿਬ ਆ ਜਿਹੜਾ ਕੋਈ ਜਵਾਬ ਤਾਂ ਦਿੰਦੇ ਨਹੀਂ ਕਿਸੇ ਵੀ ਚੀਜ਼ ਦਾ। ਜਿਹੜੇ ਸਵਾਲ ਖੜ੍ਹੇ ਕੀਤੇ ਜਾਂਦੇ ਨੇ ਉਹਨਾਂ ਦੇ ਤਾਂ ਜਿਹੜਾ ਸੰਧੂਰ ਉਹਨਾਂ ਦੇ ਰਗਾਂ 'ਚ ਚੱਲਦਾ, ਤਾਂ ਕਾਂਗਰਸ ਕਹਿੰਦੀ ਰਗਾਂ 'ਚ ਦੇਖਿਓ ਕਿਤੇ ਸੰਧੂਰ 'ਚ ਲੈਡ ਹੁੰਦਾ। ਔਰ ਭੋਲੇਨਾਥ ਨੇ ਵੀ ਆਪਦਾ ਥੱਲੇ ਨਹੀਂ ਜਾਣ ਦਿੱਤਾ ਗਲੇ 'ਚ, ਤਾਂ ਹੀ ਤਾਂ ਨੀਲਕੰਠ ਕਹਿੰਦੇ ਨੇ ਉਹਨਾਂ ਨੂੰ। ਲੋਕ ਮਜ਼ਾਕ ਉਡਾਉਂਦੇ ਨੇ। ਜਦੋਂ ਇਹ ਕਹਿੰਦੇ ਸੀ ਮੈਂ ਬਾਇਓਲੋਜੀਕਲ ਨਹੀਂ, ਉਦੋਂ ਵੀ ਲੋਕ ਮਜ਼ਾਕ ਉਡਾਉਂਦੇ ਸੀ। ਲੇਕਿਨ ਸਵਾਲ ਤਾਂ ਪਹਿਲੇ ਦਿਨ ਤੋਂ ਚੱਲ ਰਿਹਾ ਕਿ ਜੀ ਉੱਥੇ ਚੂਕ ਕਿਵੇਂ ਹੋ ਗਈ ਜੀ, ਉੱਥੇ ਸੁਰੱਖਿਆ ਕਿਉਂ ਨਹੀਂ ਸੀ? ਨਾ ਇਹ ਬੋਲਦੇ ਨੇ, ਨਾ ਉਹ ਬੋਲਦੇ ਨੇ। ਫਿਰ ਜਦੋਂ ਉਹਨਾਂ ਨੇ ਆਪਰੇਸ਼ਨ ਕੀਤਾ ਸੰਦੂਰ, ਉਦੋਂ ਬਾਅਦ ਦੀਆਂ ਗੱਲਾਂ ਵੀ ਤੁਸੀਂ ਦੱਸੋ ਵੀ ਟਰੰਪ ਨੇ ਕਿਵੇਂ ਕਰਤੀ, ਇੱਕੋਦਮ ਕਿਉਂ ਹੋ ਗਈ? ਜੇ ਸਾਡਾ ਮੀਡੀਆ ਇਹ ਕਹਿ ਰਿਹਾ ਸੀ ਅਸੀਂ ਕਰਾਚੀ ਪਹੁੰਚ ਗਏ, ਇਸਲਾਮਾਬਾਦ ਪਹੁੰਚ ਗਏ, ਪਤਾ ਨਹੀਂ ਕਿੱਥੇ ਕਿੱਥੇ ਪਹੁੰਚ ਗਏ, ਤਾਂ ਅਚਾਨਕ ਕੀ ਹੋ ਗਿਆ? ਕਿਹੜੀ ਬਾਂਹ ਮਰੋੜਤੀ ਟਰੰਪ ਨੇ? ਬੋਲਦੇ ਕਿਉਂ ਨਹੀਂ ਤੁਸੀਂ? ਜਿਹੜੀ ਸਵਾਲਾਂ ਦੇ ਜਵਾਬ ਤਾਂ ਖੈਰ ਨੇ, ਉਹ ਜਿਹਨੇ ਪਹਿਲਾਂ ਦੱਸਤਾ ਨਾ ਜੈ ਸ਼ੰਕਰ ਕੋਲ ਸਵਾਲਾਂ ਦਾ ਜਵਾਬ ਹੈ। ਤੇ ਹੁਣ ਤਾਂ ਫਿਰ ਇੱਕ ਹੋਰ ਵੀ ਹੈ, ਚਾਹੇ ਆਲ ਪਾਰਟੀ ਮੀਟਿੰਗ ਬੁਲਾ ਲਈ, ਉਹਦੇ ਚ ਆਪ ਨਹੀਂ ਆਏ, ਹੁਣ ਬਾਕੀ ਪਾਰਟੀਆਂ ਦੇ ਬੰਦੇ ਭੇਜਤੇ ਉੱਥੇ ਵੀ ਜਾ ਕੇ ਤੁਸੀਂ ਜਾ ਕੇ ਗੱਲ ਕਰੋ। ਬੜਾ ਕੁਝ ਚੱਲ ਰਿਹਾ, ਪਤਾ ਹੀ ਨਹੀਂ ਲੱਗਦਾ ਵੀ ਹੋ ਕੀ ਰਿਹਾ। ਮਤਲਬ ਹੁਣ ਕਹਿੰਦੇ ਜੀ ਜਿਹੜਾ ਹੈ ਸਾਡਾ ਅਰਥਚਾਰਾ ਜਿਹੜਾ ਹੈ ਦੇਸ਼ ਦਾ, ਉਹ ਦੁਨੀਆ ਦਾ ਸਭ ਤੋਂ ਜਿਹੜਾ ਵੱਡਾ ਅਰਥਚਾਰਾ ਬਣ ਗਿਆ, ਚੌਥਾ ਸਭ ਤੋਂ ਵੱਡਾ। ਪਹਿਲਾ ਅਮਰੀਕਾ, ਨੰਬਰ ਦੋ ਚੀਨ, ਨੰਬਰ ਤਿੰਨ ਜਰਮਨ, ਚੌਥਾ ਜਿਹੜਾ ਇੰਡੀਆ ਦਾ। ਉਹ ਮੈਂ ਦੇਖ ਰਿਹਾ ਸੀ ਪ੍ਰੈਸ ਕਾਨਫਰੰਸ, ਜਿਹੜੇ ਨੀਤੀ ਆਯੋਗ ਦੇ ਸੀਈਓ ਨੇ ਬੀਵੀਆਰ ਸੁਬਰਾਮਣੀਅਮ ਤੇ ਨਾਲ ਆਯੋਗ ਦੇ ਉਪ ਚੇਅਰਪਰਸਨ ਸੁਮਨ ਬੇਰੀ ਬੈਠੇ ਪ੍ਰੈਸ ਕਾਨਫਰੰਸ ਕਰ ਰਹੇ ਨੇ। ਕਹਿੰਦੇ ਜੀ ਆਈਐਮਐਫ ਨੇ ਜਿਹੜੀ ਰਿਪੋਰਟ ਦਿੱਤੀ ਹੈ ਨਾ, ਉਹਦੇ ਮੁਤਾਬਕ ਹੈ ਜੀ, ਅਸੀਂ ਆਪ ਕੁਛ ਨਹੀਂ ਕਹਿੰਦੇ, ਆਈਐਮਐਫ ਕਹਿੰਦੀ ਹੈ। ਉਹ ਕਹਿੰਦੇ ਨੇ ਜੀ ਜਿਹੜਾ ਇਹ ਅਸੀਂ ਹੁਣ ਪਹੁੰਚ ਗਏ, ਸਾਡਾ ਜਿਹੜਾ ਆਈਐਮਐਫ ਦੀ ਇੱਕ ਰਿਪੋਰਟ ਹੈ ਇਕਨੋਮਿਕ ਆਊਟਲੁੱਕ ਰਿਪੋਰਟ, ਉਹਦੇ 'ਚ ਆਇਆ ਕਿ ਅਸੀਂ ਜਾਪਾਨ ਤੋਂ ਅੱਗੇ ਨਿਕਲ ਗਏ। ਭਾਈ ਕਮਾਲ ਹੈ, ਜੈਸੇ ਅੱਸੀ ਕਰੋੜ ਲੋਕ ਜਿਹੜੇ ਨੇ ਉਹ ਰੋਟੀ ਨਹੀਂ ਫ੍ਰੀ ਖਾਂਦੇ ਨੇ ਜਾਂ ਉਹਨਾਂ ਨੂੰ ਅਨਾਜ ਦੇਣਾ ਪੈਂਦਾ, ਬੇਰੁਜ਼ਗਾਰੀ ਸਭ ਤੋਂ ਜ਼ਿਆਦਾ ਹੈ ਤੇ ਤੁਸੀਂ ਅਰਥ ਵਿਵਸਥਾ ਚੌਥੀ ਬਣ ਗਏ। ਮਤਲਬ ਇੱਥੇ ਵੀ ਜਿਹੜਾ ਹੈ, ਮੈਂ ਨਹੀਂ ਕਹਿੰਦਾ ਕਾਂਗਰਸ ਕਹਿੰਦੀ, ਪਰ ਅੰਕੜੇ ਤਾਂ ਦੱਸਦੇ ਨੇ। ਹੁਣ ਭਾਰਤ ਦਾ ਇੱਕ ਸੌ ਪੈਂਤੀਵਾਂ ਨੰਬਰ ਹੈ ਪਰ ਕੈਪੀਟਾ ਇਨਕਮ ਦੇ ਵਿੱਚ, ਤੇਈ ਸੌ ਡਾਲਰ ਸਾਰਾ ਪ੍ਰਤੀ ਈਅਰ ਉਹ ਬਣਦਾ ਹੈ। ਤੇ ਜਾਪਾਨ ਜਿਹਨੂੰ ਕਹਿੰਦੇ ਅਸੀਂ ਪਿੱਛੇ ਛੱਡਦਾ ਬਵੰਜਾ ਹਜ਼ਾਰ ਆ ਉਹਦਾ, ਅਮਰੀਕਾ ਦਾ ਬਹੱਤਰ ਹਜ਼ਾਰ ਹੈ ਡਾਲਰ ਪਰ ਈਅਰ ਪ੍ਰਤੀ ਵਿਅਕਤੀ, ਤੇ ਅਸੀਂ ਤਾਂ ਕਿੱਥੇ ਖੜ੍ਹੇ ਹਾਂ? ਕਿਵੇਂ ਮੰਨ ਲਈਏ ਅਸੀਂ? ਅਠਾਨਵੇਂ ਪਰਸੈਂਟ ਲੋਕ ਤਾਂ ਵਿਚਾਰੇ ਆਈ ਚਲਾਈ ਮਸਾਂ ਹੁੰਦੀ ਹੈ, ਅੱਸੀ ਪਰ- ਪਰ- ਕਰੋੜ ਲੋਕ ਤਾਂ ਰੋਟੀ ਤੋਂ ਆ ਰਹੀ ਨੇ, ਬੇਰੁਜ਼ਗਾਰੀ ਸਭ ਤੋਂ ਜ਼ਿਆਦਾ ਹੈ। ਤਾਂ ਵੀ ਤੁਸੀਂ ਅੰਬਾਨੀ ਅਡਾਨੀ ਨੂੰ ਕਹਿ ਕਹਿ ਦੋਗੇ? ਪਤਾ ਨਹੀਂ ਹੁਣ ਦੇਖੋ ਤੁਸੀਂ ਕਿਵੇਂ ਚੱਲਣੀਆਂ ਨੇ ਖਬਰਾਂ। ਉਹ ਮੇਰੇ ਤਾਂ ਉਹ ਗੱਲਾਂ ਤਾਂ ਬਹੁਤ ਹੋ ਸਕਦੀਆਂ ਨੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ, ਮੇਰੇ ਤਾਂ ਉਹ ਇੱਕ ਸ਼ੇਰ ਯਾਦ ਆ ਰਿਹਾ ਕਿਉਂਕਿ ਵੀਡੀਓ ਲੰਬੀ ਹੋ ਰਹੀ ਹੈ, ਨਹੀਂ ਤਾਂ ਮੈਂ ਤੁਹਾਨੂੰ ਹੋਰ ਵੀ ਗੱਲਾਂ ਕਰਨੀਆਂ ਸੀ ਤੁਹਾਡੇ ਨਾਲ। ਉਹ ਕਹਿੰਦਾ ਨਾ ਕਿ ਸਮੁੰਦਰ ਇਹ ਤੇਰੀ ਖਾਮੋਸ਼ੀ, ਸਮੁੰਦਰ ਇਹ ਤੇਰੀ ਖਾਮੋਸ਼ੀ ਕੁਛ ਔਰ ਕਹਿਤੀ ਹੈ, ਸਾਹਿਲ ਪੇ ਟੁੱਟੀ ਕਸ਼ਤੀਆਂ ਕੁਛ ਔਰ ਕਹਿਤੀ ਹੈ। ਮੇਰੀ ਆਂਖੋਂ ਨੇ ਦੇਖੇ हैं शहर ਕੇ ਕਈ ਮੰਜ਼ਰ, ਮਗਰ ਅਖਬਾਰ ਕੀ ਸੁਰਖੀਆਂ ਕੁਛ ਔਰ ਕਹਿਤੀ ਹੈ। ਆਹ ਕੁਛ ਚੱਲਦਾ, ਕਈ ਕੁਛ ਹੋਰ ਜਾਂਦੇ ਨੇ, ਹੋ ਕੁਛ ਹੋਰ ਰਿਹਾ, ਪਤਾ ਨਹੀਂ ਕੀ ਕੀ ਹੋ ਰਿਹਾ। ਸੋ ਪਿਆਰੇ ਦਰਸ਼ਕੋ, ਹਰ ਤੁਹਾਡੇ ਨਾਲ ਗੱਲਬਾਤ ਕਰੀਦੀ ਹੈ, ਜੇ ਚੰਗੀ ਲੱਗਦੀ ਹੈ ਤਾਂ ਤੁਸੀਂ ਇਸ ਚੈਨਲ ਨੂੰ ਰਿਕਮੈਂਡ ਕਰ ਦਿਓ, ਸਬਸਕ੍ਰਾਈਬ ਕਰ ਲਿਓ, ਦੋਸਤਾਂ ਨੂੰ ਦੱਸ ਦਿਓ। ਤੁਹਾਡਾ ਬਹੁਤ ਬਹੁਤ।